ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੀ ਵੱਡੀ ਜਿੱਤ ਹੋਈ ਆ। ਦੇਰ ਰਾਤ ਕਿਸਾਨਾਂ ਦੀਆਂ ਬਿਨਾਂ ਸ਼ਰਤ ਤੋਂ ਸਾਰੀਆਂ ਮੰਗਾਂ ਪ੍ਰਵਾਨ ਕਰ ਲਈਆਂ, ਜਿਸ ਤੋਂ ਬਾਅਦ ਕਿਸਾਨ ਜੇਲ੍ਹ ਚੋਂ ਰਿਹਾ ਹੋਏ। ਦਰਅਸਲ ਬਠਿੰਡਾ ਦੇ ਕੁਝ ਪਿੰਡਾਂ ਦੇ ਵਿੱਚ ਸੀਵਰੇਜ ਦੀ ਪਾਈਪਲਾਈਨ ਪਾਉਣ ਨੂੰ ਲੈ ਕੇ ਕਿਸਾਨਾਂ ਤੇ ਪ੍ਰਸ਼ਾਸਨ ਦੇ ਵਿਚਾਲੇ ਤਿੱਖੀ ਝੜਪ ਹੋਈ ਸੀ। ਕਈ ਕਿਸਾਨਾਂ ਦੇ ਵੱਲੋਂ ਗ੍ਰਿਫਤਾਰੀਆਂ ਦੇ ਦਿੱਤੀਆਂ ਸੀ। ਤਾਂ ਪਿੰਡ ਕਸੋਖਾਨਾ ਦੇ ਵਿੱਚ ਵੀ ਮਾਨਸਾ ਜ਼ਿਲ੍ਹੇ ਦੇ 18 ਕਿਸਾਨਾਂ ਨੇ ਆਪਣੀਆਂ ਗ੍ਰਿਫਤਾਰੀਆਂ ਦਿੱਤੀਆਂ ਸੀ, ਜੋ ਦੇਰ ਰਾਤ ਬਿਨਾਂ ਸ਼ਰਤ ਤੋਂ ਰਿਹਾ ਕਰ ਦਿੱਤੇ। ਜਿੱਥੇ ਕਿ ਮਾਨਸਾ ਜ਼ਿਲ੍ਹੇ ਦੇ ਪਿੰਡ ਠੂਠੀਆਂ ਵਾਲੀ ਦੇ ਤਿੰਨ ਕਿਸਾਨ ਕਾਲਾ ਸਿੰਘ ਠੂਠੀਆਂ ਵਾਲੀ, ਗੁਰਭੇਜ ਸਿੰਘ ਠੂਠੀਆਂ ਵਾਲੀ ਅਤੇ ਜਗਤਾਰ ਸਿੰਘ ਠੂਠੀਆਂ ਵਾਲੀ ਰਿਹਾ ਹੋ ਕੇ ਆਪਣੇ ਪਿੰਡ ਪਹੁੰਚੇ। ਤਾਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਜੋ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਆ, ਉਹਨਾਂ ਦੇ ਕਿਸਾਨ ਆਗੂ ਪ੍ਰਧਾਨ ਜਿਹੜੇ ਨੇ, ਜ਼ਿਲ੍ਹਾ ਪ੍ਰਧਾਨ ਤਰਸੇਮ ਸਿੰਘ ਬਿੰਦਰਾ ਦੀ ਅਗਵਾਈ ਦੇ ਵਿੱਚ ਇਹਨਾਂ ਕਿਸਾਨਾਂ ਦਾ ਸਨਮਾਨ ਕੀਤਾ ਗਿਆ।
ਬਠਿੰਡਾ ਜ਼ਿਲ੍ਹੇ ਦੇ ਪਿੰਡ ਘਸੋਖਾਨਾ ਦੇ ਵਿੱਚ ਜੋ ਪਿਛਲੀ ਲਗਭਗ 19 ਤਰੀਕ ਤੋਂ ਲੈ ਕੇ ਸੰਘਰਸ਼ ਚੱਲ ਰਿਹਾ ਸੀ, ਮੌੜ ਮੰਡੀ ਦਾ ਜੋ ਸੀਵਰੇਜ ਦਾ ਗੰਦਾ ਪਾਣੀ ਹੈ, ਉਹ MLA ਮੈਸਰਖਾਨਾ ਘਸੋਖਾਨਾ ਪਿੰਡ ਦੇ ਵਿੱਚ ਦੀ ਜ਼ਬਰਦਸਤੀ ਪੈਪ ਕਢਾ ਰਿਹਾ ਸੀ ਅਤੇ ਵਿਰੋਧ ਕਰਨ 'ਤੇ ਪਿੰਡ ਵਾਸੀਆਂ ਨੂੰ ਅਤੇ ਜਥੇਬੰਦੀਆਂ ਦੇ ਆਗੂਆਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ ਅਤੇ ਉਸ ਤੋਂ ਬਾਅਦ BKU Sidhupur ਕੰਨੀਓ ਜੇਲ੍ਹ ਭਰੋ ਅੰਦੋਲਨ ਸ਼ੁਰੂ ਕੀਤਾ ਗਿਆ। ਉਹਦੇ ਤਹਿਤ ਆਪਣੇ ਮਾਨਸਾ ਜ਼ਿਲ੍ਹੇ ਦੇ ਵੀ 18 ਕਿਸਾਨਾਂ ਨੇ ਗ੍ਰਿਫਤਾਰੀ ਦਿੱਤੀ ਅਤੇ ਕੱਲ੍ਹ ਜਦੋਂ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੁੰਦੀ ਹੈ, ਮੀਟਿੰਗ ਦੇ ਵਿੱਚ ਫੈਸਲਾ ਹੁੰਦਾ ਵੀ ਇੱਕ ਤਾਂ ਉਹ ਪਾਈਪਲਾਈਨ ਦਾ ਕੰਮ ਹੈ ਜੋ ਉਹ ਬੰਦ ਕਰ ਦਿੱਤਾ ਗਿਆ ਅਤੇ ਜਿਹੜੇ ਪਾਸੇ ਦੀ ਪਿੰਡ ਵਾਸੀ ਕਹਿ ਰਹੇ ਸੀ ਵੀ ਬਾਹਰਲੀ ਫਿਰਨੀ ਪਾਈਪਲਾਈਨ ਪਾਈ ਜਾਵੇ, ਉਹ ਪਾਈਪਲਾਈਨ ਉਸ ਪਾਸੇ ਦੀ ਪਾਈ ਜਾਵੇਗੀ। ਅਤੇ ਦੂਸਰਾ, ਸੈਂਕੜੇ ਕਿਸਾਨ ਜੋ ਜੇਲ੍ਹਾਂ ਦੇ ਵਿੱਚ ਬੰਦ ਸੀ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਗਿਆ। ਉਸੇ ਲੜੀ ਦੇ ਤਹਿਤ ਮਾਨਸਾ ਜ਼ਿਲ੍ਹੇ ਦੇ ਪਿੰਡ ਠੂਠਿਆਂ ਵਾਲੀ ਦੇ ਕਿਸਾਨ ਅੱਜ ਰਿਹਾ ਹੋ ਕੇ ਆਏ ਸੀ। ਅਸੀਂ ਮਾਨਸਾ ਦੇ BKU Sidhupur ਦੀ ਜ਼ਿਲ੍ਹਾ ਟੀਮ ਕੰਨੀਓ ਉਹਨਾਂ ਕਿਸਾਨਾਂ ਦਾ ਪਿੰਡ ਠੂਠਿਆਂ ਵਾਲੀ ਪਹੁੰਚ ਕੇ ਧੰਨਵਾਦ ਕੀਤਾ ਵੀ ਜਿਨ੍ਹਾਂ ਨੇ ਗ੍ਰਿਫਤਾਰੀਆਂ ਦਿੱਤੀਆਂ, ਗ੍ਰਿਫਤਾਰੀਆਂ ਦੀ ਬਦੌਲਤ। ਬਠਿੰਡਾ ਜ਼ਿਲ੍ਹੇ ਦੇ ਪਿੰਡ ਘਸੋਖਾਨਾ ਦੇ ਵਿੱਚ ਜੋ ਪਿਛਲੀ ਲਗਭਗ 19 ਤਰੀਕ ਤੋਂ ਲੈ ਕੇ ਸੰਘਰਸ਼ ਚੱਲ ਰਿਹਾ ਸੀ, ਮੌੜ ਮੰਡੀ ਦਾ ਜੋ ਸੀਵਰੇਜ ਦਾ ਗੰਦਾ ਪਾਣੀ ਹੈ, ਉਹ MLA ਮੈਸਰਖਾਨਾ ਘਸੋਖਾਨਾ ਪਿੰਡ ਦੇ ਵਿੱਚ ਦੀ ਜ਼ਬਰਦਸਤੀ ਪੈਪ ਕਢਾ ਰਿਹਾ ਸੀ ਅਤੇ ਵਿਰੋਧ ਕਰਨ 'ਤੇ ਪਿੰਡ ਵਾਸੀਆਂ ਨੂੰ ਅਤੇ ਜਥੇਬੰਦੀਆਂ ਦੇ ਆਗੂਆਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ ਅਤੇ ਉਸ ਤੋਂ ਬਾਅਦ BKU Sidhupur ਕੰਨੀਓ ਜੇਲ੍ਹ ਭਰੋ ਅੰਦੋਲਨ ਸ਼ੁਰੂ ਕੀਤਾ ਗਿਆ। ਉਹਦੇ ਤਹਿਤ ਆਪਣੇ ਮਾਨਸਾ ਜ਼ਿਲ੍ਹੇ ਦੇ ਵੀ 18 ਕਿਸਾਨਾਂ ਨੇ ਗ੍ਰਿਫਤਾਰੀ ਦਿੱਤੀ ਅਤੇ ਕੱਲ੍ਹ ਜਦੋਂ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੁੰਦੀ ਹੈ, ਮੀਟਿੰਗ ਦੇ ਵਿੱਚ ਫੈਸਲਾ ਹੁੰਦਾ ਵੀ ਇੱਕ ਤਾਂ ਉਹ ਪਾਈਪਲਾਈਨ ਦਾ ਕੰਮ ਹੈ ਜੋ ਉਹ ਬੰਦ ਕਰ ਦਿੱਤਾ ਗਿਆ ਅਤੇ ਜਿਹੜੇ ਪਾਸੇ ਦੀ ਪਿੰਡ ਵਾਸੀ ਕਹਿ ਰਹੇ ਸੀ ਵੀ ਬਾਹਰਲੀ ਫਿਰਨੀ ਪਾਈਪਲਾਈਨ ਪਾਈ ਜਾਵੇ, ਉਹ ਪਾਈਪਲਾਈਨ ਉਸ ਪਾਸੇ ਦੀ ਪਾਈ ਜਾਵੇਗੀ। ਅਤੇ ਦੂਸਰਾ, ਸੈਂਕੜੇ ਕਿਸਾਨ ਜੋ ਜੇਲ੍ਹਾਂ ਦੇ ਵਿੱਚ ਬੰਦ ਸੀ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਗਿਆ। ਉਸੇ ਲੜੀ ਦੇ ਤਹਿਤ ਮਾਨਸਾ ਜ਼ਿਲ੍ਹੇ ਦੇ ਪਿੰਡ ਠੂਠਿਆਂਵਾਲੀ ਦੇ ਕਿਸਾਨ ਅੱਜ ਰਿਹਾ ਹੋ ਕੇ ਆਏ ਸੀ। ਅਸੀਂ ਮਾਨਸਾ ਦੇ BKU Sidhupur ਦੀ ਜ਼ਿਲ੍ਹਾ ਟੀਮ ਕੰਨੀਓ ਉਹਨਾਂ ਕਿਸਾਨਾਂ ਦਾ ਪਿੰਡ ਠੂਠਿਆਂਵਾਲੀ ਪਹੁੰਚ ਕੇ ਧੰਨਵਾਦ ਕੀਤਾ ਵੀ ਜਿਨ੍ਹਾਂ ਨੇ ਗ੍ਰਿਫਤਾਰੀਆਂ ਦਿੱਤੀਆਂ, ਗ੍ਰਿਫਤਾਰੀਆਂ ਦੀ ਬਦੌਲਤ ਸਰਕਾਰ ਨੂੰ ਝੁਕਣਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਕਿਸਾਨ ਜਿਹੜੇ ਨੇ ਉਹ ਆਪਣੇ ਹੱਕਾਂ ਦੇ ਲਈ ਲੜ ਰਹੇ ਨੇ, ਹੱਕੀ ਮੰਗਾਂ ਦੇ ਲਈ ਲੜ ਰਹੇ ਨੇ, ਪਰ ਪ੍ਰਸ਼ਾਸਨ ਬਾਰ-ਬਾਰ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦਾ। ਕਿਸਾਨ ਕਹਿੰਦੇ ਸਾਨੂੰ ਹੁਣ ਇਹਨਾਂ ਗ੍ਰਿਫਤਾਰੀਆਂ ਤੋਂ ਡਰ ਨਹੀਂ ਲੱਗਦਾ, ਸਾਨੂੰ ਜੇਲ੍ਹਾਂ ਤੋਂ ਡਰ ਨਹੀਂ ਲੱਗਦਾ। ਜੇਲ੍ਹਾਂ ਸਾਡੇ ਸਰੀਰ ਡੱਕ ਲੈਣਗੀਆਂ ਪਰ ਸਾਡੀ ਸੋਚ ਨਹੀਂ ਡੱਕ ਸਕਦੀਆਂ। ਤਾਂ ਰਿਹਾ ਹੋਣ ਤੋਂ ਬਾਅਦ ਕਿਸਾਨ ਕੀ ਕੁਝ ਕਹਿ ਰਹੇ ਨੇ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ ਤੇ ਜ਼ਿਲ੍ਹਾ ਪ੍ਰਧਾਨ ਤਰਸੇਮ ਸਿੰਘ ਕੀ ਕੁਝ ਕਹਿ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਸਾਡੇ ਸਹਿਯੋਗੀ ਜੁਗਰਾਜ ਸਿੰਘ ਭੀਖੀ ਦੇ ਵੱਲੋਂ। ਤਾਂ ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਦੱਸਿਆ ਗਿਆ ਜੋ ਕੁਝ ਵਾਪਰਿਆ, ਮੁੱਦਾ ਦਿਨ ਬ ਦਿਨ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ। ਕਿਸਾਨ ਇੱਕ ਪਾਸੇ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਬੈਠਦੇ ਨੇ ਤਾਂ ਪ੍ਰਸ਼ਾਸਨ ਸੜਕਾਂ ਖਾਲੀ ਕਰਵਾ ਦਿੰਦਾ, ਇਹ ਕਹਿ ਕੇ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਦੂਜੇ ਪਾਸੇ ਖੇਤਾਂ ਦੇ ਵਿੱਚ ਪਾਈਪਲਾਈਨ ਜ਼ਬਰਦਸਤੀ ਵਿਛਾ ਰਿਹਾ ਪ੍ਰਸ਼ਾਸਨ, ਤਾਂ ਜਦੋਂ ਉਸ ਨੂੰ ਰੋਕਣ ਦੇ ਲਈ ਵਿਰੋਧ ਕਰਦੇ ਆ ਤਾਂ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਕਿਸਾਨ ਵੀ ਹੁਣ ਇਕਜੁੱਟ ਹੋ ਚੁੱਕੇ ਨੇ, ਕਹਿੰਦੇ ਸਾਡੇ ਉੱਪਰ ਦੀ ਮਸ਼ੀਨਾਂ ਲੰਘ ਜਾਣਗੀਆਂ ਪਰ ਸਾਡੇ ਜਿਉਂਦੇ ਜੀ ਅਸੀਂ ਇਸ ਤਰੀਕੇ ਦੇ